ਆਪਣਾ ਜਾਲੀ ਆ ਪੂਰਾ।
ਭੈਣ ਚੋ ਸਾਰੀ ਰਾਤ ਹੀ ਪੈਂਦਾ ਰਿਹਾ।
ਮੀਂਹ ਕੱਲ ਦਿਨੇ ਵੀ ਬੜਾ ਸੁੱਟਿਆ ਉਹ।
ਮੌਸਮ ਵੀ ਖਰਾਬ ਆ ਤੇ ਉੱਪਰੋਂ ਪਾਣੀ ਵੀ ਬਹੁਤ ਜ਼ਿਆਦਾ। ਇਧਰੋਂ ਆ ਰਿਹਾ ਬਿਆਸ ਦਰਿਆ, ਜਿਹਦੇ ਵਿੱਚ ਕਾਫੀ ਜ਼ਿਆਦਾ ਪਾਣੀ ਆ, ਤੇਜ਼ੀ ਨਾਲ ਆ ਰਿਹਾ ਵਾ, ਤੇ ਇਧਰੋਂ ਸਤਲੁਜ ਆ, ਉਹ 'ਚ ਵੀ ਬਹੁਤ ਸਾਰਾ ਪਾਣੀ ਆ। ਸੋ ਇੱਧਰ ਨੂੰ ਜਾ ਰਿਹਾ ਦੂਜੇ ਪਿੰਡਾਂ ਵੱਲ, ਪਾਕਿਸਤਾਨ ਵਾਲੀ ਸਾਈਡ ਨੂੰ, ਜਾਣੀ ਕਿ ਦੂਜੇ ਪਿੰਡ ਆਉਂਦੇ ਆ ਕੋਟ ਬੁੱਢਾ, ਸਭਰਾ, ਤੂਤ, ਪੰਗਾਲਾ, ਇਹ ਸਾਰੇ ਪਿੰਡ ਜਿਹੜੇ ਆਉਂਦੇ ਨੇ ਤੇ ਉਹਨਾਂ ਨੂੰ ਇਹ ਪਾਣੀ ਜਾ ਰਿਹਾ। ਤੇ ਪਾਣੀ ਦੇਖ ਕੇ ਪਤਾ ਚੱਲ ਰਿਹਾ ਕਿ ਪਾਣੀ ਕਿੰਨਾ ਜ਼ਿਆਦਾ ਵਾ। ਤੇ ਉਹ ਪਿੰਡਾਂ ਨੂੰ, ਕੁਝ ਪਿੰਡਾਂ ਦੇ ਵਿੱਚ ਤਾਂ ਪਾਣੀ ਚਲਿਆ ਵੀ ਗਿਆ ਤੇ ਕੁਝ ਪਿੰਡਾਂ ਦੇ ਬੰਨ ਟੁੱਟਣ ਦਾ ਡਰ ਆ, ਕਿਉਂਕਿ ਜਿੰਨਾ ਪਾਣੀ ਆ ਬੰਨ ਇੰਨੇ ਮਜ਼ਬੂਤ ਹੈ ਨਹੀਂ। ਸੋ ਬੰਨ ਇੱਕ ਜ਼ਾਹਿਰ ਜਿਹੀ ਗੱਲ ਆ ਕਿ ਟੁੱਟ ਸਕਦੇ ਨੇ, ਇੰਨੇ ਸਟਰੋਂਗ ਜਿਹੜੇ ਮਜ਼ਬੂਤ ਬੰਨ ਹੈ ਨਹੀਂ ਬਣਾਏ ਹੋਏ। ਤੇ ਵੈਸੇ ਕਾਫੀ ਲੋਕ ਆ ਜਿਹੜੇ ਆਪਣੇ ਕੀ ਪਿੰਡਾਂ ਵਾਲੇ ਆਪਣੇ ਮਤਲਬ ਖੁਦ ਆਪਣੇ ਪਿੰਡ ਨੂੰ ਬਚਾਉਣ ਦੇ ਲਈ, ਆਪਣੇ ਜ਼ਮੀਨਾਂ ਖੇਤਾਂ ਨੂੰ, ਝੋਨਿਆਂ ਨੂੰ ਬਚਾਉਣ ਦੇ ਲਈ ਬੰਨ ਜਿਹੜੇ ਆ ਬੰਨ ਰਹੇ ਨੇ, ਤੋੜਿਆਂ ਨਾਲ ਮਿੱਟੀ ਭਰ ਭਰ ਕੇ ਲੱਗੇ ਹੋਏ ਨੇ 10 ਦਿਨਾਂ ਤੋਂ, ਪਰ ਪਾਣੀ ਫਿਰ ਵੀ ਘਟ ਨਹੀਂ ਰਿਹਾ ਤੇ ਇਹਦੇ ਲਈ ਸ਼ਾਇਦ ਖਤਰਾ ਹੋਰ ਜ਼ਿਆਦਾ ਹੋ ਸਕਦਾ ਵਾ। ਤੇ ਬਾਕੀ ਰੱਬ ਸੁੱਖ ਰੱਖੇ, ਇਹੋ ਜਿਹੀ ਲੋੜ ਨਾ ਪਵੇ। ਦੂਜੇ ਪੁਲ ਵੀ ਥੋੜਾ ਜਿਹਾ ਪਾਣੀ ਨੀਵਾਂ ਰਹਿ ਗਿਆ, ਕਾਫੀ ਉੱਚਾ ਹੈਗਾ, ਮਤਲਬ ਉੱਚਾ ਸੀਗਾ, ਹੁਣ ਥੋੜਾ ਜਿਹਾ ਨੀਵਾਂ ਰਹਿ ਗਿਆ ਪਾਣੀ 3-4 ਫੁੱਟ ਤੱਕ। ਉੱਪਰੋਂ ਬਾਰਿਸ਼ ਵੀ ਕਾਫੀ ਜ਼ਿਆਦਾ ਹੋ ਰਹੀ ਹੈ, ਜਿਹਦੇ ਕਰਕੇ ਕਿ ਪਾਣੀ ਦਾ ਜਿਹੜਾ ਪੱਧਰ ਆ ਹੋਰ ਵੱਧਦਾ ਪਿਆ, ਲੈਵਲ ਜਿਹਨੂੰ ਕਹਿੰਦੇ ਆ। ਸੋ ਅੱਗੇ ਤਾਂ ਜਦੋਂ ਇੱਥੋਂ ਲੰਘੀਦਾ ਸੀ ਇੱਕ ਦਰ ਮੁਸ਼ਕਲ ਨਾਲ ਖੁੱਲ੍ਹਾ ਹੁੰਦਾ ਸੀ, ਹੁਣ ਸਾਰੇ ਦਰ ਖੁੱਲ੍ਹੇ ਹੋਏ ਨੇ ਪਾਣੀ ਦੇ। ਤੇ ਬਾਕੀ ਪਾਣੀ ਦੀ ਆਵਾਜ਼ ਦੇਖੋ ਕਿੰਨੀ ਜ਼ਿਆਦਾ ਨੇ। ਮੈਂ ਅੱਜ ਮਾਈਕ ਵੀ ਨਹੀਂ ਲਗਾਏ ਹੋਏ ਤੇ ਇਸ ਲਈ ਨਹੀਂ ਲਗਾਏ ਤਾਂ ਕਿ ਬਾਹਰਲੀ ਆਵਾਜ਼ ਵੀ ਆ ਸਕੇ ਔਰ ਆ ਡਿੱਗ ਵੀ ਸਕਦੇ, ਨੀਚੇ ਦੇਖ ਕੇ ਵੀ ਚੱਲਣਾ ਚਾਹੀਦਾ ਮੈਨੂੰ ਥੋੜਾ ਜਿਹਾ। ਬਾਕੀ ਪੰਛੀ ਵੀ ਕਿੰਨੇ ਬੈਠੇ ਹੋਏ, ਜ਼ਿਆਦਾਤਰ ਪੰਛੀ ਚਲੇ ਗਏ ਨੇ ਹੁਣ ਦੂਜੇ ਦੇਸ਼ਾਂ 'ਚ। ਹਾਂ, ਗਰਮੀਆਂ ਸੱਚ ਹੁਣ ਆਉਣਗੇ ਪ੍ਰਵਾਸੀ ਪੰਛੀ, ਕਿਉਂਕਿ ਮਹੀਨੇ ਕੁ ਤੱਕ ਆਉਣਗੇ। ਬੂਟੀ ਵੀ ਕਾਫੀ ਫਸ ਕੇ ਇੱਥੇ ਆਈ ਹੋਈ ਆ, ਇੱਥੇ ਜਮ੍ਹਾਂ ਹੋਈ ਹੋਈ ਆ। ਆਹ ਦੇਖੋ ਪਾਣੀ ਕਿੰਨਾ ਜ਼ਿਆਦਾ ਤੇਜ਼ ਆ। ਨੈਕਸਟ ਆਪਾਂ ਦੂਜੇ ਪਿੰਡਾਂ 'ਚ, ਲਾਗੇ ਵਾਲੇ ਪਿੰਡਾਂ 'ਚ ਚੱਲ ਕੇ ਦੇਖਦੇ ਆ ਉੱਥੇ ਕਿਵੇਂ ਦਾ ਮਾਹੌਲ ਆ। ਆਹ ਕੀ ਲਾਇਆ? ਆ ਵੀ ਦਰ ਖੁੱਲਾ ਹੋਇਆ, ਮੈਂ ਚੱਲ ਕੇ ਇਹੀ ਦੇਖਣਾ ਹੈ। ਪਹਿਲਾਂ ਇਹ ਥੋੜਾ ਜਿਹਾ ਹੀ ਪਾਣੀ ਹੁੰਦਾ ਸੀ, ਹੁਣ ਇਹ ਸਾਰਾ ਹੀ ਫੈਲਿਆ ਹੋਇਆ ਦੂਰ ਦੂਰ ਤੱਕ, ਜਿੱਥੋਂ ਤੱਕ ਨਜ਼ਰ ਜਾਂਦੀ ਆ, ਤੇ ਸਾਰੇ ਦੇ ਪਾਣੀ ਦਾ ਬਹੁਤ ਤੇਜ਼ ਵਹਾਅ ਵਾ। ਕਾਫੀ ਲੋਕ ਪਿੰਡਾਂ ਦੇ ਇੱਥੇ ਦੇਖਣ ਆਉਂਦੇ ਆ ਪਾਣੀ, ਕਿਉਂਕਿ 1.5 ਲੱਖ ਦੇ ਕਿਊਸਿਕ ਪਾਣੀ ਛੱਡਿਆ ਹੋਇਆ ਵਾ। ਲੋਕਾਂ ਦੇ ਅੰਦਰ ਡਰ ਤਾਂ ਹੋਊਗਾ ਹੀ, ਜਿਨ੍ਹਾਂ ਦੇ ਘਰ ਇੱਧਰ ਨੂੰ ਨੇ। ਇੱਧਰ ਪਿੱਛੇ ਵੀ ਬੰਨ ਕਾਫੀ ਟੁੱਟੇ ਹੋਏ ਆ ਵੈਸੇ। ਇਹ ਆ ਪਿੰਡ ਮੁੰਡਾ, ਮੁੰਡਾ ਪਿੰਡ, ਜਿੱਥੇ ਕਿ ਬਿਆਸ ਦਰਿਆ ਦਾ ਬੰਨ ਟੁੱਟਾ ਹੋਇਆ ਔਰ ਪਾਣੀ ਇੱਥੋਂ ਤੱਕ ਆ ਗਿਆ ਪਿੰਡ ਤੱਕ। ਔਰ ਸਾਹਮਣੇ ਗੁਰਦੁਆਰਾ ਸਾਹਿਬ ਆ ਜੋ ਕਿ ਬਿਲਕੁਲ ਹੀ ਪਾਣੀ ਵਿੱਚ ਡੁੱਬਿਆ ਹੋਇਆ ਵਾ ਇਸ ਟਾਈਮ, ਔਰ ਆਲੇ ਦੁਆਲੇ 15-20 ਘਰ ਨੇ ਜਿਨ੍ਹਾਂ ਵਿੱਚ ਪਾਣੀ ਆਇਆ ਹੋਇਆ। ਦੂਰ ਦੂਰ ਨੇ ਘਰ, ਸਾਹਮਣੇ ਸਿਰਫ ਗੁਰਦੁਆਰਾ ਸਾਹਿਬ ਹੀ ਆ ਤੇ ਆਹ ਸੜਕ ਬਸ ਇੱਥੋਂ ਤੱਕ ਹੀ ਦਿਖ ਰਹੀ ਆ, ਬਾਕੀ ਸਾਰਾ ਡੁੱਬ ਗਿਆ। ਸਾਹਮਣੇ ਮੋਟਰ ਆ ਕਿਸੇ ਦੀ ਔਰ ਇਹਨੂੰ ਕਿੱਦਾਂ ਮੌਜਾਂ ਲੱਗੀਆਂ ਹੋਈਆਂ ਬਗਲੇ ਨੂੰ।
ਫਸਲ ਫੁਸਲ ਸਭ ਮਾਰੇ ਗਏ ਭਾਈ, ਤੇ ਸਾਰੀ ਮੰਡ ਚ ਹੀ ਆ। ਸਭ ਝੋਨੇ ਵੀ ਗਰਕ ਗਏ, ਗੰਨਾ ਵੀ ਗਰਕ ਗਿਆ, ਕੋਈ ਹਾਲ ਤਾਂ ਅੱਜ 15 ਦਿਨ ਹੋ ਗਏ ਟੁੱਟੇ। ਥਾਂ ਥਾਵਾਂ ਤੋਂ ਬੰਨ ਘੇਰਿਓਂ ਘੇਰਿਓਂ ਟੁੱਟਾ ਹੈ। ਪਹਿਲਾਂ ਜਦੋਂ 2023 ਚ ਪਾਣੀ ਆਇਆ ਸੀ ਨਾ, ਖਾਲਸੇ ਵਾਲਿਆਂ ਨੇ ਬੜਾ ਸਾਥ ਦਿੱਤਾ ਸੀ। ਫਿਰ ਉਹਨਾਂ ਨੇ ਲੱਗ ਕੇ ਬਾਹਰੋਂ ਸੰਗਤ ਲਿਆ ਲਿਆ ਕੇ ਨਾ ਮਜ਼ਬੂਤ ਕੀਤਾ। ਅੱਠਾਂ ਥਾਵਾਂ ਤੋਂ ਟੁੱਟਾ ਸੀ।
10-15 ਦਿਨ ਹੋ ਗਏ, ਪਾਣੀ ਹੁਣ ਵੱਧਦਾ ਜਾ ਰਿਹਾ, ਇੱਥੋਂ ਤੱਕ ਪਹੁੰਚ ਗਿਆ। ਇੱਦਾਂ ਲੱਗ ਰਿਹਾ ਜਿਵੇਂ ਛੱਪੜ ਹੁੰਦਾ, ਪਰ ਇਹ ਦਰਿਆ ਦਾ ਪਾਣੀ ਆ।
ਕੀ ਹੋਇਆ? ਕੀ ਹੋਇਆ?
ਆਪਾਂ ਵੀਡੀਓ ਬਣਾਉਣੀ ਇਹਨਾਂ ਦੀ।
ਅੱਛਾ, ਹੈਂ?
ਸਾਡੀ ਵੀ ਬਣਾ ਦਿਓਗੇ ਵੀਡੀਓ?
ਕੀ ਕਹਿਣਾ ਵੀਡੀਓ 'ਚ?
ਅਸੀਂ ਵੀ ਕਵਾਂਗੇ ਵੀ ਸਾਨੂੰ ਕੁਛ ਮਿਲਦਾ ਨਹੀਂ ਤੇ।
ਕੀ ਨਹੀਂ ਮਿਲਦਾ ਤੁਹਾਨੂੰ?
ਸੌਦਾ। ਪਾਣੀ ਆਇਆ ਇੱਥੇ ਤੇ।
ਕਿਹੜਾ ਸੌਦਾ? ਅੱਛਾ, ਮਿਲੇ ਨੇ ਤੁਹਾਨੂੰ? ਤੁਹਾਡਾ ਘਰ ਕਿੱਥੇ ਆ?
ਇੱਧਰਲੇ ਪਾਸੇ।
ਇੱਧਰ? ਠੀਕ ਹੈ। ਕੀ ਚਾਹੀਦਾ ਤੁਹਾਨੂੰ?
ਸਾਨੂੰ ਖਾਣ ਪੀਣ ਵਾਲੀਆਂ ਚੀਜ਼ਾਂ।
ਕਿਹੜੀਆਂ?
ਬਿਸਕੁਟ ਬਸਕੁਟ, ਭੁਜੀਆ ਭਾਜੀਆ।
ਅੱਛਾ, ਲੈ ਠੀਕ ਹੈ। ਰੋਟੀ ਨਹੀਂ ਚਾਹੀਦੀ ਹੈ?
ਸਾਰਾ ਉਧਰ ਵੀ ਜ਼ੂਮ ਕਰਕੇ।
ਇੱਧਰ ਜਿੰਨੀਆਂ ਵੀ ਜ਼ਮੀਨਾਂ ਸੀ, ਝੋਨਾ, ਪਤਾ ਨਹੀਂ ਝੋਨਾ ਹੀ ਲੱਗਾ ਹੋਊਗਾ ਵੈਸੇ ਤੇ, ਉਹ ਸਾਰਾ ਰੁੜ ਗਿਆ ਤੇ ਕਾਈ ਕੋਈ ਬੂਟੀ ਸਾਰੀ ਆ ਗਈ। ਉਹ ਘਰ ਵੀ ਇੱਕ ਡੁੱਬਾ ਹੋਇਆ, ਉਹ ਸਾਹਮਣੇ ਦਿਖ ਰਿਹਾ। ਇੱਧਰ ਦੂਰ ਦੂਰ ਘਰ ਨੇ ਜਿਹੜੇ ਕਿ ਡੁੱਬੇ ਹੋਏ ਨੇ ਪਾਣੀ ਦੇ ਵਿੱਚ। ਕੁਝ ਲੋਕ ਘਰਾਂ ਦੇ ਉਹਨਾਂ ਨੇ ਬਾਹਰ ਲੈ ਆਂਦੇ, ਕੁਝ ਘਰਾਂ ਦੇ ਵਿੱਚ ਹੀ ਨੇ। ਰਾਹ ਪਤਾ ਨਹੀਂ ਕਿਹੜਾ ਜਾਂਦਾ ਹੋਏਗਾ ਉੱਥੋਂ।
ਉਹ ਤੇ ਦੇਖੋ, ਨਸ਼ੇ ਬੱਤੇ ਵਾਲੇ ਖਲੋਤੇ ਸੀ ਗਾੜੀ।
ਉਹ ਕੀ ਹੈ ਸਾਹਮਣੇ? ਅੱਛਾ, ਉਹ ਸਿਵੇ ਨੇ ਪਿੰਡ ਦੇ। ਠੀਕ ਹੈ। ਕਿੰਨੇ ਦਿਨ ਹੋ ਗਏ ਇੱਥੇ ਪਾਣੀ ਆਏ ਨੂੰ?
ਵਾਹਵਾ ਦਿਨ ਹੋ ਗਏ ਸਾਨੂੰ।
ਅੱਛਾ, ਇਹ ਪਿੰਡ ਦੀ ਦੂਜੀ ਸਾਈਡ ਆ। ਇੱਥੇ ਵੀ ਸਾਰਾ ਇੱਥੋਂ ਉੱਚਾ ਹੋਣ ਕਰਕੇ ਪਾਣੀ ਥੋੜਾ ਨੀਵਾਂ ਲੱਗਦਾ, ਵੈਸੇ ਪਾਣੀ 10-12 ਫੁੱਟ ਉੱਪਰ ਤੱਕ ਹੈਗਾ। ਸਾਰੀਆਂ ਮੋਟਰਾਂ ਵੀ ਡੁੱਬੀਆਂ ਹੋਈਆਂ ਨੇ। ਆ ਰਹੀਆਂ ਥੋੜੀ ਥੋੜੀ ਛੱਤਾਂ ਦਿਖ ਰਹੀਆਂ ਮੋਟਰਾਂ ਦੀਆਂ ਬਸ ਆ ਰਹੀਆਂ।
ਪਿੰਡ ਬਹੁਤ ਵੱਡਾ ਹੈ, 12
ਸੀਗਾ।
ਪੱਕਾ ਨਹੀਂ ਸੀ ਨਾ।
ਪੱਕਾ ਨਹੀਂ ਸੀ, ਕੱਚਾ ਸੀ।
ਰੇਤ ਦਾ। ਉਹ ਇੱਧਰ ਹੀ ਦੇ ਉਹ ਦੂਜੇ ਪਿੰਡ ਦੇ ਉਹਨਾਂ ਬਹੁਤ ਦੁਬਾਰਾ ਚ ਬੱਧਾ ਬੁੱਧਾ ਤੋਂ ਮੁੜ ਕੇ ਕਾਬੂ ਨਹੀਂ ਆਇਆ ਕੰਮ।
ਅੱਛਾ।
ਚੜ੍ਹਦਾ ਚੜ੍ਹਦਾ ਪਾਣੀ 5 ਤਰੀਕ ਨੂੰ ਆਇਆ ਹੈ।
ਇਹਦੇ ਸਾਹਮਣੇ ਕਹਿੰਦੇ ਕਿ ਤੁੱਸੀ ਬੰਨ੍ਹ ਆ, ਜਿਹੜਾ ਕਿ ਟੁੱਟਿਆ, ਹਰ ਸਾਲ ਟੁੱਟਦਾ, 2023 ਚ ਵੀ ਟੁੱਟਿਆ ਸੀ ਤੇ ਹੁਣ ਵੀ ਟੁੱਟ ਗਿਆ, ਤੇ ਜਿਹਦੇ ਕਰਕੇ ਇੰਨਾ ਸਾਰਾ ਨੁਕਸਾਨ ਹੋ ਗਿਆ ਜ਼ਿਆਦਾਤਰ ਫਸਲਾਂ ਦਾ। ਘਰ ਤਾਂ 15-20 ਨੇ, ਚਾਰਾ ਵਗੈਰਾ ਦਾ।
ਇੱਕ ਉਹ ਨੀਚੇ ਘਰ ਆ ਜਿਹਦੇ ਵਿੱਚ ਪੂਰਾ ਪਾਣੀ ਆਇਆ ਹੋਇਆ ਆ ਰਿਹਾ। ਪਾਣੀ ਕੱਢ ਰਹੇ ਨੇ ਆਪਣੇ ਘਰ ਦੇ ਵਿੱਚੋਂ ਬੱਠਲਾਂ ਦੇ ਨਾਲ। ਆ ਰਹੇ ਪਿੰਡ ਤਾਂ ਚਲੋ ਉੱਚਾ, ਜਿਨ੍ਹਾਂ ਦੇ ਘਰ ਹੈਗੇ ਸੀ ਉਹ ਪਿੰਡ ਵਾਲਿਆਂ ਦੇ, ਕੁਛ ਜਾਣ ਪਹਿਚਾਣ ਵਾਲਿਆਂ ਦੇ ਘਰੇ ਰੁਕੇ ਹੋਏ ਨੇ। ਬਾਕੀ ਕਿੰਨੀ ਦੂਰ ਤੱਕ ਨੁਕਸਾਨ ਹੋਇਆ, ਮਤਲਬ ਕਿ ਸੈਂਕੜੇ ਕਿੱਲੇ ਜਿਹੜੇ ਆ ਮੈਨੂੰ ਲੱਗਦਾ ਉਹ ਬਰਬਾਦ ਹੋ ਗਏ ਹੋਣੇ ਆ ਸ਼ਾਇਦ, ਸ਼ਾਇਦ ਨਹੀਂ, ਸੱਚੀ ਹੋ ਗਏ। ਔਰ ਇਹਨੂੰ 1.5-2 ਮਹੀਨੇ ਤਾਂ ਲੱਗਣਗੇ ਇਸ ਪਾਣੀ ਨੂੰ ਨਿਕਲਣ ਤੇ। ਬਹੁਤ ਨੁਕਸਾਨ ਹੋ ਗਿਆ ਫਸਲਾਂ ਦਾ, ਚਾਰੇ ਦਾ, ਮਤਲਬ ਮੱਝਾਂ ਕੀ ਖਾਣਗੀਆਂ ਹਨਾ। ਇਨਸਾਨ ਤਾਂ ਫਿਰ ਵੀ ਚਲੋ ਰੋਟੀ ਖਾ ਸਕਦਾ, ਪਰ ਉਹ ਤਾਂ ਇਹਨਾਂ 'ਚ ਹੀ ਖਾਣਾ ਸੀ ਉਹਨਾਂ ਨੇ। ਬਾਕੀ ਇਹ ਗੁਰਦੁਆਰਾ ਸਾਹਿਬ। ਬਾਕੀ ਮਿੱਟੀ ਨਹੀਂ ਰਹਿਣੀ, ਦਰਿਆ ਦੇ ਵਿੱਚ ਰੇਤ ਹੁੰਦੀ ਹੈ, ਜ਼ਮੀਨਾਂ 'ਚ ਰੇਤ ਹੀ ਰੇਤ ਹੋ ਜਾਊਗੀ। ਬਹੁਤ ਜ਼ਿਆਦਾ ਪਾਣੀ ਆ, ਮੋਟਰਾਂ ਤਾਂ ਸਿਰਫ ਛੱਤਾਂ ਹੀ ਦਿਖ ਰਹੀਆਂ ਨੇ। ਆਹ ਦੇਖੋ, ਅਰੇ ਥੋੜੇ ਥੋੜੇ ਛੱਤਾਂ ਦਿਖ ਰਹੀਆਂ, ਇੱਧਰ ਜ਼ਿਆਦਾ ਪਾਣੀ ਆਇਆ ਹੋਇਆ ਹੈ। ਇਹ ਜਿਹੜਾ ਪਿੰਡ ਹੈ ਇਹ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਹੈ, ਚੋਹਲਾ ਸਾਹਿਬ ਦੇ ਲਾਗੇ। ਇਹ ਆ ਦੂਜਾ ਪਿੰਡ ਘੜਕਾ, ਉਹ ਸੀ ਮੁੰਡਾ ਪਿੰਡ ਪਹਿਲਾਂ। ਤੇ ਇੱਥੇ ਘੜਕਾ ਪਿੰਡ ਦਾ ਇਹ ਗੁਰਦੁਆਰਾ ਸਾਹਿਬ ਆ ਜੋ ਕਿ ਬਿਲਕੁਲ ਦਰਿਆ ਦੇ, ਮਤਲਬ ਦਰਿਆ ਦਾ ਦੂਰ ਸੀ, ਬਟ ਹੁਣ ਪਾਣੀ ਦਰਿਆ ਦਾ ਗੁਰਦੁਆਰੇ ਸਾਹਿਬ ਦੇ ਲਾਗੇ ਆ ਗਿਆ। ਆਪਾਂ ਇਹ ਦੇਖਦੇ ਹਾਂ। ਇਸ ਪਿੰਡ ਦਾ ਵੀ ਕਾਫੀ ਨੁਕਸਾਨ ਹੋ ਗਿਆ ਜ਼ਮੀਨਾਂ ਦਾ। ਇੱਥੋਂ ਸਾਰਾ ਪਿੰਡ ਉੱਚਾ ਤੇ ਇਧਰੋਂ ਬੰਨ ਦੇ ਲਾਗੇ ਜਿੱਥੇ ਨੀਵਾਂ ਨੀਵਾਂ, ਤੇ ਏਦਾਂ ਹੁਣ ਦੇਖਣ ਨੂੰ ਲੱਗਦਾ ਜਿਵੇਂ ਸਿਰਫ ਨਾ ਦਰਿਆ ਹੀ ਹੁੰਦਾ, ਬਟ ਇਹ ਸਾਰੀਆਂ ਜ਼ਮੀਨਾਂ। ਔਰ ਨੀਚੇ ਵਾਲੇ 'ਚ ਵੀ ਥੋੜਾ ਥੋੜਾ ਪਾਣੀ ਆ ਗਿਆ, ਬਾਕੀ ਸਾਰਾ ਦੂਰ ਦੂਰ ਤੱਕ ਤਾਂ ਡੁੱਬ ਹੀ ਗਿਆ।
ਇਹ ਆ ਗਿਆ ਪਿੰਡ ਕਰਮੂਵਾਲਾ, ਜਿਹੜਾ ਕਿ ਬਿਲਕੁਲ ਦਰਿਆ ਦੇ ਉੱਪਰ ਆ। ਦਰਿਆ ਦੇ ਵਿੱਚ ਜ਼ਮੀਨਾਂ ਸੀ ਜਿਹੜੀਆਂ, ਉਹ ਤਾਂ ਸਾਰੀਆਂ ਹੀ ਡੁੱਬ ਗਈਆਂ। ਕੁਝ ਪਾਣੀ ਵਧਣ ਕਰਕੇ ਇਹਨਾਂ ਵਿੱਚ ਵੀ ਪਾਣੀ ਆ ਸਕਦਾ, ਵੈਸੇ ਥੋੜ੍ਹੀਆਂ ਉੱਚੀਆਂ ਕਰਕੇ ਅਜੇ ਤੱਕ ਇਹ ਬਚੀਆਂ ਹੋਈਆਂ ਨੇ। ਤੇ ਘਰ ਵੀ ਦੇਖਦੇ ਆ ਕਾਫੀ ਜਿਹੜੇ ਦਰਿਆ ਵਿੱਚ ਡੁੱਬੇ ਹੋਣਗੇ, ਦਿਖਣਗੇ ਸ਼ਾਇਦ। ਇੱਥੋਂ ਨਹੀਂ ਦਿਖਣਗੇ, ਮਤਲਬ ਦੂਜੀ ਸਾਈਡ ਤੋਂ ਦਿਖਣਗੇ। ਇੱਧਰੋਂ ਜਗ੍ਹਾ ਥੋੜੀ ਨੀਵੀਂ ਆ ਨਾ, ਇਸ ਕਰਕੇ। ਇਸ ਪਿੰਡ ਦੇ ਵਿੱਚ ਜਿਹੜਾ ਦਰਿਆ ਵਾ 1-1.5 ਕਿਲੋਮੀਟਰ ਦੂਰ ਆ, ਪਰ ਇਹ ਸਾਰੀਆਂ ਜ਼ਮੀਨਾਂ ਸੀ ਜਿਨ੍ਹਾਂ ਵਿੱਚ ਝੋਨਾ ਲੱਗਾ ਸੀ ਔਰ ਸਾਰਾ ਖਰਾਬ ਹੋ ਗਿਆ। ਐਦਾਂ ਦਾ ਝੋਨਾ ਸੀ ਜਿਹੜਾ ਕਿ ਇਸ ਟਾਈਮ ਇਸ ਸਾਈਡ ਵੀ ਹੈਗਾ ਸੀ, ਪਰ ਹੁਣ ਪੂਰਾ ਖਰਾਬ ਹੋ ਗਿਆ, ਬਰਬਾਦ ਹੋ ਗਿਆ। ਤੇ ਜੋ ਕਿ ਹੁਣ ਜਦੋਂ ਪਾਣੀ ਵੈਸੇ ਉਤਰੂਗਾ ਉਹਨਾਂ ਨੇ ਕਿਹਾ, ਬਟ ਜਲਦੀ ਨਹੀਂ ਉਤਰੂਗਾ ਕਿਉਂਕਿ ਪਾਣੀ ਹੋਰ ਵੱਧ ਰਿਹਾ ਹੈ, 1-1.5 ਮਹੀਨਾ ਲੱਗ ਸਕਦਾ, ਜਿਹਦੇ ਕਰਕੇ ਇਹ ਫਸਲਾਂ ਤਾਂ ਹੁਣ ਸਹੀ ਰਹਿਣੀਆਂ ਨਹੀਂ। ਅਗਰ ਪਾਣੀ ਹੋਰ ਵੱਧ ਗਿਆ ਤੇ ਇਹ ਵੀ ਝੋਨਾ ਖਰਾਬ ਹੋ ਸਕਦਾ ਹੈ, ਜਿਹੜਾ ਇੰਨਾ ਸੋਹਣਾ ਲਹਿਰਾ ਰਿਹਾ ਹੈ। ਆਹ ਜਿਹੜਾ ਸਾਹਮਣੇ ਰਾਸਤਾ, ਸਿੱਧੀ ਸੜਕ ਆਹ ਵਾਲੀ ਜਿਹੜੀ ਜਾ ਰਹੀ ਹੈ ਨਾ, ਇਹ ਦੂਜੇ ਪਿੰਡ ਨੂੰ ਇਸ ਪਿੰਡ ਨੂੰ ਜੋੜਦੀ ਸੀ ਤੇ ਇਹ ਪਿੰਡ ਦਾ ਜਿਹੜਾ ਵਾ ਨਾਤਾ ਵੀ ਬਿਲਕੁਲ ਇੱਕ ਹਿਸਾਬ ਨਾਲ ਟੁੱਟ ਚੁੱਕਿਆ ਦੂਜੇ ਪਿੰਡਾਂ ਦੇ ਨਾਲ ਪਾਣੀ ਆਉਣ ਦੇ ਨਾਲ, ਕਿਉਂਕਿ ਇਹਦੇ 'ਚ ਕੋਈ ਲੰਘ ਨਹੀਂ ਸਕਦਾ। ਅਗਰ ਲੰਘਾਂਗੇ ਤਾਂ ਬੰਦਾ ਆਰਾਮ ਨਾਲ ਲਾਜ਼ਮੀ ਆ ਕੇ ਰੁੜ੍ਹ ਸਕਦਾ ਹੈ। ਆਪਾਂ ਕਾਫੀ ਪਹਿਲਾਂ ਵੀਡੀਓਜ਼ 'ਚ ਦੇਖਿਆ ਹੋਇਆ, ਕੁਝ ਸਾਲ ਪਹਿਲਾਂ ਅਕਸਰ ਇੱਦਾਂ ਹੁੰਦਾ ਹੈ ਕਿ ਜਦੋਂ ਕੋਈ ਕੋਸ਼ਿਸ਼ ਕਰਦਾ ਇਹਨਾਂ ਵਿੱਚੋਂ ਲੰਘਣ ਦੀ ਤਾਂ ਉਹਨਾਂ ਦਾ ਕਾਫੀ ਨੁਕਸਾਨ ਹੋ ਜਾਂਦਾ ਹੈ। ਸੋ ਰਿਸਕ ਵੀ ਨਹੀਂ ਲੈਣਾ ਚਾਹੀਦਾ ਤੇ ਇਹਨਾਂ ਪਿੰਡ ਵਾਲਿਆਂ ਨੂੰ ਫਿਰ ਘੁੰਮ ਫਿਰ ਕੇ ਆਉਣਾ ਚਾਹੀਦਾ, ਮਤਲਬ ਘੁੰਮ ਫਿਰ ਕੇ ਇਹਨਾਂ ਪਿੰਡ ਵਾਲਿਆਂ ਨੂੰ ਘੁੰਮ ਫਿਰ ਕੇ ਉੱਪਰੋਂ ਦੀ ਆਉਣਾ ਪੈਂਦਾ ਹੈ ਬਹੁਤ ਕਿਲੋਮੀਟਰ ਦੂਰ ਤੋਂ। ਨਹੀਂ ਤਾਂ ਸਿਰਫ 200-300 ਮੀਟਰ ਦਾ ਰਾਸਤਾ ਜਿਹੜਾ ਕਿ ਪੂਰਾ ਕੀ ਬਲੌਕ ਹੋ ਚੁੱਕਿਆ ਹੈ ਔਰ ਪਿੰਡ ਜਿਹੜਾ ਵਾ ਇਹਨਾਂ ਪਿੰਡਾਂ ਨਾਲੋਂ ਟੁੱਟ ਚੁੱਕਾ ਹੈ। ਇਹ ਜਿਹੜੇ ਸਾਰੇ ਪਿੰਡ ਆ, ਇਹ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਨੇ, ਚੋਹਲਾ ਸਾਹਿਬ ਦੇ ਲਾਗੇ, ਹਰੀਕੇ ਦੇ ਲਾਗੇ। ਸੋ ਠੀਕ ਹੈ। ਫਿਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਇੱਕ ਹੋਰ ਨਵੇਂ vlog ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਟੇਕ ਕੇਅਰ, ਖੁਸ਼ ਰਹੋ, ਰੱਬ ਰਾਖਾ। ਔਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਔਰ ਵੀਡੀਓ ਤੇ ਪਿਆਰਾ ਜਿਹਾ ਕਮੈਂਟ ਕਰ ਦਿਓ ਔਰ ਲਾਈਕ ਕਰ ਦਿਓ। ਬਾਕੀ ਅੱਜ ਦੀ ਵੀਡੀਓ ਵਿੱਚ ਆਪਾਂ ਦੇਖਿਆ ਬਿਆਸ ਦਰਿਆ ਨਾਲ ਜਿਹੜੇ ਪਿੰਡਾਂ ਦਾ ਨੁਕਸਾਨ ਹੋਇਆ ਹੈ, ਪਿੰਡ ਮੁੰਡਾਪੁਰ, ਘੜਕਾ ਔਰ ਕਰਮੇਵਾਲਾ। ਤੇ ਇਹ ਪਿੰਡਾਂ ਦੇ ਵਿੱਚ ਜ਼ਿਆਦਾ ਨੁਕਸਾਨ ਜ਼ਮੀਨਾਂ ਦਾ ਹੋਇਆ ਹੈ, ਕਿਸਾਨਾਂ ਦਾ ਹੋਇਆ ਔਰ ਕੁਝ ਘਰ ਹੈਗੇ ਸੀ 15-20, ਜ਼ਿਆਦਾ ਘਰ ਨਹੀਂ ਹੈਗੇ। ਬਾਕੀ ਮੋਟਰਾਂ ਜ਼ਿਆਦਾਤਰ ਡੁੱਬੀਆਂ ਹੋਈਆਂ ਨੇ ਔਰ ਘਰ ਜਿਹੜੇ ਸੀਗੇ ਉਹ ਬਾਕੀ ਪਿੰਡਾਂ ਵਾਲੇ ਘਰਾਂ ਦੇ ਵਿੱਚ ਜਾ ਕੇ, ਮਤਲਬ ਜਿਹੜੇ ਪਿੰਡ 'ਚ ਉਹਨਾਂ ਨੂੰ ਜਾਣਦੇ ਸੀ, ਉਹਨਾਂ ਦੇ ਘਰ ਠਹਿਰੇ ਹੋਏ ਨੇ।
ਸੋ ਬਾਕੀ ਜ਼ਮੀਨਾਂ ਕਾਫੀ ਖਰਾਬ ਹੋ ਗਈਆਂ, ਜਿਨ੍ਹਾਂ ਨੂੰ ਕਿ ਉਹਨਾਂ ਨੇ ਦੱਸਿਆ ਕਿ 1-1.5 ਸਾਲ ਲੱਗ ਸਕਦਾ ਦੁਬਾਰਾ ਤੋਂ ਸਹੀ ਹੋਣ ਤੇ, ਕਿਉਂਕਿ ਦਰਿਆ ਦੇ ਪਾਣੀ ਨਾਲ ਜਿਹੜੀ ਆ ਰੇਤਾ ਭਰ ਜਾਂਦੀ ਆ ਔਰ ਉਪਜਾਊ ਨਹੀਂ ਰਹਿੰਦੀਆਂ। ਤੇ ਇਹੀ ਹਾਲ ਉਹਨਾਂ ਦਾ 2023 ਚ ਹੋਇਆ ਸੀਗਾ ਪਹਿਲਾਂ ਵੀ ਤੁਸੀਂ ਬੰਨ ਟੁੱਟਣ ਦੇ ਕਰਕੇ। ਸੋ ਠੀਕ ਆ, ਬਾਕੀ ਰੱਬ ਰਾਖਾ ਤੇ ਮਿਲਦੇ ਆ ਅਗਲੀ ਵੀਡੀਓ ਵਿੱਚ। Bye bye.